ਹਾਂਜੀ ਬਾਈ ਜੀ, ਤੁਸੀਂ ਇੱਥੇ ਇਕੱਠੇ ਹੋਏ ਆ, ਕੀ ਗੱਲ ਹੈ?
ਅਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼ਹੀਦਾਂ ਦੀ ਧਰਤੀ ਸ੍ਰੀ ਚਮਕੌਰ ਸਾਹਿਬ ਤੇ ਇਕੱਤਰ ਹੋਏ ਹਾਂ। ਕਾਫੀ ਲੰਬੇ ਸਮੇਂ ਤੋਂ ਸਾਨੂੰ ਪਤਾ ਲੱਗ ਰਿਹਾ ਸੀ ਕਿ ਚਮਕੌਰ ਸਾਹਿਬ ਦੇ ਹੱਦ ਦੇ ਅੰਦਰ ਮੀਟ ਵਿਕ ਰਿਹਾ ਤੇ ਹੋਰ ਅਜਿਹੇ ਕਈ ਪਦਾਰਥ ਵਿਕ ਰਹੇ ਆ ਜਿਹੜੇ ਸ੍ਰੀ ਚਮਕੌਰ ਸਾਹਿਬ ਦੇ ਵਿੱਚ ਪਵਿੱਤਰ ਧਰਤੀ ਹੋਣ ਕਰਕੇ ਬੈਨ ਆ, ਜਿਹਦਾ ਸਰਕਾਰ ਵੱਲੋਂ ਨੋਟੀਫਿਕੇਸ਼ਨ ਵੀ ਹੋਇਆ ਹੋਇਆ। ਸੋ ਜਿਹੜਾ ਇਹ ਸਾਡੇ ਪਿੱਛੇ ਇੱਕ ਚਾਚੇ ਦਾ ਢਾਬਾ, ਇਹ ਸ਼ਰੇਆਮ ਮੀਟ ਵੇਚਦੇ ਆ। ਆਜੋ ਤੁਹਾਨੂੰ ਦਿਖਾ ਵੀ ਦਿੰਨੇ ਆ ਇਹ।
ਤੁਸੀਂ ਖੜੋ ਰੀ।
ਤੇ ਅਹ, ਦੇਖ ਲਓ ਵੀ ਸ਼ਰੇਆਮ ਇਹ ਸਾਡੇ ਵੀਰਾਂ ਨੇ ਮੀਟ ਲੱਤਾ ਉਹਦੇ ਤੇ। ਅਹ, ਕਹਿੰਦੇ ਦੋ ਸੌ ਵੀਹ ਰੁਪਏ, ਪਤਾ ਨਹੀਂ ਕਿੰਨੇ ਦਾ ਇਹ। ਜਿਹੜੀ ਜੇ ਅਸੀਂ ਇਹਨਾਂ ਦਾ ਮੀਨੂ ਦੇਖਦੇ ਆ, ਉਹਦੇ ਵਿੱਚ ਕਿਤੇ ਵੀ ਇਹਨਾਂ ਨੇ ਨਾਨ ਵੈਜ ਦਾ ਜ਼ਿਕਰ ਨਹੀਂ ਕਰਿਆ ਹੋਇਆ, ਸਿਰਫ ਵੈਜ ਦਾ ਹੀ ਜ਼ਿਕਰ ਕਰਿਆ ਹੋਇਆ। ਨਾਨ ਵੈਜ ਨੂੰ ਇਹ ਜਿਹੜਾ ਪਰਦੇ ਵਿੱਚ ਰੱਖ ਕੇ ਦਿੰਦੇ ਆ। ਸੋ ਜਿਹੜਾ ਇਹ ਚਮਕੌਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਆ, ਇਹਦੇ ਵਿੱਚ ਇਹ ਬਿਲਕੁਲ ਬੈਨ ਕਰਿਆ ਹੋਇਆ ਮੀਟ, ਆਂਡਾ, ਦਾਰੂ। ਸੋ ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਜਦੋਂ ਸਰਕਾਰ ਦਾ ਨੋਟੀਫਿਕੇਸ਼ਨ ਹੋਇਆ ਤਾਂ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹਾਂਜੀ ਜਸਪ੍ਰੀਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਪ੍ਰੀਤ ਸਿੰਘ, ਜ਼ਿਲ੍ਹਾ ਪ੍ਰਧਾਨ ਬੀਕੇਯੂ ਸੰਸਥਾ ਰੋਪੜ ਤੋਂ। ਆਪ ਸਭ ਜਾਣੀਓ, ਸਾਰੇ ਜਾਣਦੇ ਨੇ, ਅਹ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਖੜੇ ਆ, ਜਿੱਥੇ ਇੱਕ ਪਹਿਲੇ ਸਮੇਂ ਤੋਂ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੋਇਆ ਹੈ ਕਿ ਮੀਟ, ਦਾਰੂ ਤੇ ਦਾਰੂ ਦਾ ਜਿਹੜਾ ਠੇਕਾ ਹੈ ਔਰ ਜਿਹੜਾ ਮੀਟ ਦਾ ਕੋਈ ਹਾਤਾ ਜਾਂ ਕੁਝ ਵੀ ਇਹ ਇਹਦੀ ਹਦੂਦ ਦੇ ਵਿੱਚ ਚਮਕੌਰ ਸਾਹਿਬ ਦੀ ਚ ਨਹੀਂ ਹੋ ਸਕਦਾ। ਜਦ ਕਿ ਸ਼ਰੇਆਮ ਆ ਚਾਚੇ ਦਾ ਢਾਬਾ, ਤੇ ਮੀਨੂ ਦੇ ਵਿੱਚ ਕੁਝ ਨਹੀਂ ਲਿਖਿਆ ਗਿਆ ਨਾਨ ਵੈਜ ਬਾਰੇ, ਪਰ ਨਾਨ ਵੈਜ ਦੇ ਰਹੇ ਨੇ। ਇਹ ਨਹੀਂ ਵੀ ਸ਼ਾਮ ਨੂੰ ਦੇ ਰਹੇ ਨੇ, ਆਹ ਦੁਪਹਿਰ ਦਾ ਦੋ ਢਾਈ ਦਾ ਟਾਈਮ ਆ ਤੇ ਆਹ ਮੁੰਡੇ ਬੈਠੇ ਆ, ਇਹਨਾਂ ਨੇ ਨਾਨ ਵੈਜ ਲੱਤਾ ਤੇ ਖਾ ਰਹੇ ਨੇ। ਇਹ ਸ਼ਰੇਆਮ ਹੋਰ ਵੀ ਸ਼ਾਇਦ ਧੰਦੇ ਕਰਦੇ ਹੋਣਗੇ, ਦਾਰੂ ਦਾ ਵੀ ਕਰਦਾ ਹੋਵੇ, ਇਹ ਕੋਈ ਪਤਾ ਨਹੀਂ ਹੈ। ਤੇ ਜਦੋਂ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਆ ਤਾਂ ਇਹ ਕਿੱਦਾਂ ਵੇਚ ਰਿਹਾ, ਕਿਹਦੀ ਸ਼ਹਿ ਤੇ ਵੇਚ ਰਿਹਾ? ਇਹ ਸਾਡਾ ਜਿਹੜਾ ਸਰਕਾਰ ਨੂੰ ਕੁਐਸਚਨ ਆ, ਇੱਥੇ ਦੇ ਪ੍ਰਸ਼ਾਸਨ ਨੂੰ ਕੁਐਸਚਨ ਆ ਵੀ ਇਹ ਕਿਹਦੀ ਸ਼ਹਿ ਤੇ ਵੇਚ ਰਿਹਾ। ਸੋ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਤੇ ਜੰਗਲਾਤ ਨੂੰ ਵੀ। ਆ ਦੇਖੋ, ਜੰਗਲਾਤ ਨੇ ਮੂਹਰੇ ਪੂਰਾ ਖਾਲੀ ਕਰਕੇ ਦਿੱਤਾ ਹੋਇਆ ਗਰਾਊਂਡ। ਕੀ ਗੱਲ ਵੀ ਇਹ ਗਰਾਊਂਡ ਆ ਜਿਹੜਾ ਕਿਉਂ ਖਾਲੀ ਕਰਿਆ, ਜਦੋਂ ਤੁਸੀਂ ਸਾਰੇ ਜਿਹੜੇ ਆਲੇ ਦੁਆਲੇ ਜਿੱਥੇ ਵੀ ਜੰਗਲਾਤ ਦਾ ਕੋਈ ਵੀ ਜਗ੍ਹਾ ਹੈ, ਉਹ ਪੂਰੀ ਬੂਟਿਆਂ ਨਾਲ ਹਰੀ ਭਰੀ ਆ, ਇੱਥੇ ਇੱਕ ਵੀ ਬੂਟਾ ਨਹੀਂ ਦਿਖ ਰਿਹਾ ਜੰਗਲਾਤ ਵੱਲੋਂ। ਉਹ ਜੰਗਲਾਤ ਮਹਿਕਮੇ ਨੂੰ ਸਾਡੀ ਬੇਨਤੀ ਆ ਕਿ ਇਹਦੇ ਪ੍ਰਤੀ ਵੀ ਅਸੀਂ ਕੋਈ ਐਕਸ਼ਨ ਨਾ ਲਈਏ। ਸੋ ਜਿੰਨੇ ਵੀ ਇੱਥੇ ਦਰਖਤ ਲੱਗਣੇ ਨੇ, ਜਗ੍ਹਾ ਬਚੀ ਹੋਈ ਆ, ਇੱਥੇ ਦਰਖਤ ਲਾਏ ਜਾਣ, ਠੀਕ ਹੈ ਜੀ। ਜਦੋਂ ਕੋਈ ਵੀ ਹੁਣ ਜਿਹੜੀਆਂ ਲਿੰਕ ਰੋਡਾਂ ਨਿਕਲਣੀਆਂ ਸੀਗੀਆਂ, ਸਾਡੇ ਗੱਗੋਂ ਨਿਕਲਣੀ ਸੀਗੀ, ਤਾਲਾਪੁਰ ਨਿਕਲਣੀ ਸੀਗੀ, ਜੰਗਲਾਤ ਮਹਿਕਮੇ ਨੇ ਉਹ ਪੱਕੀ ਨਹੀਂ ਹੋਣ ਦਿੱਤੀ, ਇੰਨੇ ਸਖਤ ਕਾਨੂੰਨ ਨੇ। ਫਿਰ ਆਹ ਕਾਨੂੰਨ ਕਿੱਥੇ ਗਏ? ਆਹ ਤਾਂ ਸ਼ਰੇਆਮ ਖਾਲੀ ਕਰਕੇ ਦਿੱਤਾ ਹੋਇਆ ਵੀ ਤੁਸੀਂ ਇੱਥੇ ਪਾਰਕਿੰਗ ਦੋ ਗੱਡੀਆਂ ਦੀ। ਇਹ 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 ਕਿੱਦਾਂ ਚੱਲ ਰਿਹਾ ਜੰਗਲਾਤ ਵਾਲਿਆਂ ਨਾਲ, ਇਹ ਸਾਨੂੰ ਪਤਾ ਨਹੀਂ। ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਜੂ। ਇਹ ਜੰਗਲਾਤ ਮਹਿਕਮਾ ਆਪਣਾ ਜਿਹੜਾ ਉਹ ਉਹ ਦੱਸੇ ਵੀ ਇਹ ਸਾਡਾ ਇਹਨਾਂ ਨਾਲ ਕੀ ਚੱਲਦਾ, ਵੀ ਕਿਉਂ ਖਾਲੀ ਕਰਕੇ ਦਿੱਤਾ ਹੋਇਆ, ਕਿੱਦਾਂ ਦਿੱਤਾ ਹੋਇਆ। ਸੋ ਸਾਡੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਵੀ ਇਹ ਸ਼ਰੇਆਮ ਇੱਥੇ ਮੀਟ ਸ਼ਰਾਬ ਆ ਜਿਹੜਾ ਉਹ ਧੰਦਾ, ਜਿਹੜਾ ਸ਼ਰਾਬ ਦਾ ਧੰਦਾ ਜਿਹੜਾ ਉਹ ਸ਼ਾਮ ਨੂੰ ਬਿਲਕੁਲ ਚੱਲਦਾ ਹੋਊਗਾ, ਬਿਲਕੁਲ ਸਾਡੇ ਅੱਖਾਂ ਦੇ ਹੁਣ ਨਹੀਂ ਸਾਹਮਣੇ ਹੈਗਾ, ਪਰ ਹੁਣ ਵੀ ਸ਼ਰੇਆਮ ਜਿਹੜੇ ਬੰਦੇ ਨੇ ਲਾ ਰਹੇ ਨੇ। ਸੋ ਇੰਨੀ ਕੁ ਬੇਨਤੀ ਹੈ। ਅਗਲੀ ਬੇਨਤੀ ਸਰਦਾਰ ਰਣਜੋਤ ਸਿੰਘ ਜੀ ਦੋਨੋਂ ਪੱਤਰੀ ਤੋਂ ਕਰਨਗੇ।
ਹਾਂਜੀ, ਰਣਜੋਤ ਸਿੰਘ ਜੀ।
ਦੇਖੋ ਜੀ, ਚਮਕੌਰ ਸਾਹਿਬ ਇੱਕ ਸ਼ਹੀਦਾਂ ਦੀ ਪਾਵਨ ਪਵਿੱਤਰ ਧਰਤੀ ਹੈ। ਇੱਥੇ ਇਹੋ ਜਿਹੇ ਇਹੋ ਜਿਹੇ ਮਾੜੇ ਕੰਮ ਨਹੀਂ ਕਰਨੇ ਚਾਹੀਦੇ।
ਅਸੀਂ ਇਹਦੇ ਵਿੱਚ ਗੁਰਦੁਆਰਾ ਸਾਹਿਬ ਜਿਹੜਾ ਗੁਰਦੁਆਰਾ ਕਤਲਗੜ੍ਹ ਸਾਹਿਬ ਆਪਣੇ ਇਤਿਹਾਸਕ ਗੁਰਦੁਆਰੇ ਆ, ਉਹਨਾਂ ਦੇ ਮੈਨੇਜਰ ਸਾਹਿਬ ਨਾਲ ਵੀ ਗੱਲ ਕਰੀ ਆ।
ਆ ਗਏ ਜੀ।
ਉਹਨਾਂ ਨੇ ਵੀ ਕਿਹਾ ਵੀ ਅਸੀਂ ਐਸਡੀਐਮ ਸਾਹਿਬ ਨੂੰ ਚਿੱਠੀ ਪਹਿਲਾਂ ਕੱਢੀ ਹੋਈ ਹੈ ਇਹਦੇ ਸੰਬੰਧ ਵਿੱਚ ਵੀ ਜਿਹੜਾ ਮੀਟ ਵਿਕਦਾ।
ਜੀ ਦਿਖਾਓ,
ਡਿਪਟੀ ਸਾਹਿਬ ਨੂੰ ਜਿਹੜਾ ਫੋਨ ਕਰਿਆ ਸੀ, ਆਈਓ ਸਾਹਿਬ ਆ ਜਿਹੜੇ ਸ- ਪ੍ਰਸ਼ਾਸਨ ਆ ਜਿਹੜਾ ਇੱਥੇ ਪਹੁੰਚ ਚੁੱਕਿਆ ਤੇ ਸਾਰੇ ਦੇਖ ਚੁੱਕੇ ਆ ਵੀ ਆਹ ਅਹ, ਮਟਨ ਆ ਜੋ ਵੀ ਹੈਗਾ ਜਿਹੜਾ,
ਸਤਿ ਸ਼੍ਰੀ ਅਕਾਲ ਜੀ ਸਰ।
ਦਿਖਾਓ ਇਹਨਾਂ ਨੂੰ ਕੋਲ।
ਆਹ ਦੇਖੋ ਜੀ ਸਰ,
ਚਮਕੌਰ ਸਾਹਿਬ ਦੇ ਵਿੱਚ ਨੋਟੀਫਿਕੇਸ਼ਨ ਹੋਇਆ ਹੋਇਆ ਵੀ ਇਹਦਾ ਮੀਟ ਨਹੀਂ ਵਿਕ ਸਕਦਾ,
ਨੋਟੀਫਿਕੇਸ਼ਨ ਹੈ ਜੀ। ਇਹ ਚਾਚੇ ਦਾ ਢਾਬਾ ਜਿਹੜਾ ਇਹ ਵੇਚ ਰਿਹਾ, ਬੰਦੇ ਖਾ ਰਹੇ ਸੀਗੇ।
ਪਵਿੱਤਰ ਧਰਤੀ ਹੈ ਇਹ। ਸਰ ਇਹਨਾਂ ਦੇ ਮੀਨੂ ਦੇਖ ਲਓ ਜੀ ਤੁਸੀਂ, ਇਹਦੇ ਵਿੱਚ ਕਿਤੇ ਵੀ ਐਡ ਨਹੀਂ ਹੈਗਾ ਜੀ।
ਮੀਨੂ ਦੇ ਵਿੱਚ
ਇਹ
ਨਾਨ ਵੈਜ ਲਿਖਿਆ ਵਾ ਨਹੀਂ ਤੁਸੀਂ, ਨਾਨ ਵੈਜ ਨਹੀਂ ਹੈ।
ਐਡ ਨਹੀਂ
ਚੈੱਕ ਕਰ ਲਓ ਜੀ, ਇਹਦੇ ਵਿੱਚ ਕਿਤੇ ਵੀ।
ਵੀ ਕਿਤੇ ਵੀ ਮੀਨੂ ਚ ਹੈਗਾ
ਇਹ ਅੰਦਰ ਤੇ ਵੀ ਉਹ ਕਰ ਲਓ ਜੀ ਜਾ ਕੇ, ਜਿਹੜਾ ਅੰਦਰ ਬਹੁਤ ਪਿਆ।
ਅੰਦਰ ਗਿਆ ਜੀ, ਆਓ
ਹਾਂਜੀ ਹਾਂ।
ਚਲੋ ਤੁਸੀਂ ਨਾਲ ਜਾਓ। ਚੱਲ ਚੱਲ।
ਲੱਗੀ
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਸ ਮੌਕੇ ਤੇ ਪਹੁੰਚ ਚੁੱਕੀ ਹੈ, ਜਿਨ੍ਹਾਂ ਵੱਲੋਂ ਤਸਵੀਰਾਂ ਦੇ ਵਿੱਚ ਇਸ ਢਾਬੇ ਤੇ ਹੁਣ ਪਹੁੰਚੇ ਨੇ।
ਹੈਲੋ ਮਿੱਤਰ, ਉਰੇ ਆਓ, ਉਰੇ ਆਹ ਮੁੰਡਾ ਬੰਦਾ ਲੈ ਕੇ ਆਇਆ ਜੀ।
ਫਰਿੱਜ।
ਆ ਜੀ ਕਿਹੜਾ ਦੇ
ਚਲੋ ਆ ਬਾਈ, ਜਾਣਾ ਪੈਣਾ ਤੈਨੂੰ, ਅਫਸਰ ਬੁਲਾਉਂਦੇ ਆ।
ਆ ਲੈ ਕੇ ਆਏ ਜੀ, ਪਤਾ ਹੀ
ਚੱਲ ਓਏ।
ਹਾਂ, ਮੀਟ ਦੱਸ ਕਿੱਥੇ ਕਿੱਥੇ ਪਿਆ?
ਬੋਲੋ ਜਾ ਕੇ ਯਾਰ, ਇੱਕ ਦੋਨੋਂ ਕਹੀ ਜਾਂਦੇ ਆ।
ਨਹੀਂ ਨਹੀਂ,
ਮੀਟ ਤੋਂ ਦੱਸਦੇ ਕਿੱਥੇ ਪਿਆ, ਕਿੱਥੇ ਸਮਾਨ ਪਿਆ। ਮੈਂ ਇਹਨੂੰ ਤੈਨੂੰ ਕੱਢਣਾ ਸੀ। ਔਰ ਸਮਾਨ ਕਿੱਧਰ ਪਿਆ ਮੀਟ?
ਸਮਾਨ ਕਿੱਥੋਂ ਬਣਾ ਕੇ ਲਿਆਂਦਾ ਉਹ ਦੱਸ ਦੇਣਾ।
ਉਹ ਪ੍ਰਸ਼ਾਸਨ ਪਹੁੰਚ ਚੁੱਕਿਆ ਹੈ।
मीट कहाँ से लेके आए थे?
ਇਹ ਸ਼ਾਮ ਦਾ ਵੀ ਪ੍ਰਬੰਧ ਇਹਨਾਂ ਨੇ ਗਲਾਸ ਰੱਖੇ ਹੋਏ ਆ ਦਾਰੂ ਪੀਣ ਨੂੰ, ਸ਼ਾਮ ਨੂੰ ਦਾਰੂ ਦਾ ਵੀ ਇਹ ਕਰਦੇ ਆ ਉਰੇ।
मालिक लेके आए? मालिक कितने हो?
ਮਾਲਕ ਹੁਣੇ ਲੰਘਿਆ ਜੀ ਬਾਹਰ ਤੋਂ। ਫਰਿੱਜ ਦੇ ਵਿੱਚ ਦੇਖ ਮਿੱਤਰ ਤੈਂ ਬਣਾਇਆ ਕਿੱਥੇ ਰੱਖਿਆ ਹੋਇਆ ਦੱਸ ਦੇ।
ਚੱਲ ਥੱਲੇ ਨੀਚੇ ਚੱਲ।
ਤੂੰ ਬਣਾ ਕੇ ਦਿੰਦਾ ਮੈਂ
ਫਿਰ ਬਣਿਆ ਕਿੱਥੇ ਆ ਮੀਟ? ਮੀਟ ਬਣਿਆ ਤਾਂ ਕਿਤੇ ਨਾ ਕਿਤੇ ਹੈਗਾ।
ਇਹ ਬਤਾ
ਮੀਟ ਕਿੱਥੇ ਆ?
ਆਜੋ ਹੈਗਾ।
ਹੈਗਾ, ਉਹ ਹੈਗਾ, ਆਜੋ ਹੈਗਾ।
ਆਜੋ ਰੇ।
ਉਹ ਆਜੋ। ਕਿੱਥੇ
ਆ ਦੇਖ ਥੱਲੇ ਪਿਆ।
ਆਪੇ ਆਜੋ ਆਜੋ।
ਸਾਲੇ ਸੱਚ ਦੱਸ ਦੋ, ਜਿਹੜੀ ਗੱਲ ਹੈਗੀ ਹੈ ਸੱਚ ਦੱਸੋ।
ਪ੍ਰਸ਼ਾਸਨ ਪਹੁੰਚ ਚੁੱਕਿਆ ਸੀਗਾ।
ਬਕਵਾਸ ਕਰਦੇ ਹੋ।
ਫਿਕਰ ਨਾ ਹੋਵੇ।
ਇਹਨੂੰ ਪੁੱਛਿਆ ਪਿਆਰ ਨਾਲ, ਤੁਸੀਂ ਦੱਸ ਦਿਓ ਉਹ ਕਿੱਥੇ ਗਿਆ ਦੂਜਾ ਉਹ ਬਾਂਦਰ ਜਿਹਾ ਜਿਹੜਾ ਇੱਥੇ ਖੜਾ ਸੀ, ਉਹ ਕਿੱਥੇ ਆ? ਦੂਰ ਜਿਹਾ।
ਲਓ।
ਉਰੇ ਆਓ ਇੱਧਰ। ਤੈਨੂੰ ਜਦੋਂ ਪੁੱਛਿਆ ਵੀ ਤੂੰ ਹੈ ਨਹੀਂ, ਉਹ ਕਿੱਥੋਂ ਆ ਗਿਆ ਹੁਣ?
ਝੂਠ ਬੋਲਦਾ ਹੈ, ਜੇ ਸਿਆਣੇ ਅਫਸਰ ਕਹਿੰਦੇ ਮੰਨਣੀ ਚਾਹੀਦੀ ਹੈ।
ਸਾਰਾ ਕੱਢ ਕੇ
ਚੱਕ ਲੈਣਾ ਬਾਹਰ।
ਬਾਹਰ ਨਿਕਾਲੋ, ਬਾਹਰ ਨਿਕਾਲੋ। ਜੇ ਨਾ ਪਿਆਰ ਮੰਨੋ ਤੇ ਫਿਰ ਸਾਡੇ ਕੋਲ ਤਾਂ
ਆ ਗਿਆ ਜੀ, ਸਾਰਾ ਕਲੀਅਰ ਹੋ ਗਿਆ।
ਹਾਂ, ਵਿੱਚ ਆ, ਚੱਕ ਲੈ ਇਹਨੂੰ ਬਾਹਰ ਕੱਢ ਟ੍ਰੇਨ ਨੂੰ।
क्रेट को बाहर निकाल पूरे को।
ਇੰਨਾ ਕੀ ਨਹੀਂ ਹੋਣਾ, ਹੋਰ ਪਾਸੇ।
ਹੋਰ ਦੱਸ ਕਿੱਥੇ ਆ ਬਈ?
ਹੋਰ ਵੀ ਬਸ ਇੰਨਾ ਕੀ ਨਹੀਂ ਹੋਣਾ।
ਚੱਲ ਕੱਲੇ ਕੱਲੇ ਨੂੰ ਕੱਢਦਾ।
ਜੇ ਮਾਲਕ ਹੈ ਉਹਨੂੰ ਬੁਲਾਓ।
ਉਹ ਬੈਠੇ ਹਾਂ, ਆਪਣੇ ਆਪਣੀ ਸੈਟਿੰਗ ਨਾਲ ਭੇਜੇ।
ਇਹ ਦੇਖੋ ਜੀ, ਜੋ ਕਹਿ ਰਹੇ ਤੇ ਵੀ ਸਾਡੇ ਢਾਬੇ 'ਚ ਕੋਈ ਚਿਕਨ ਜਾਂ ਨਾਨ ਵੈਜ ਨਹੀਂ ਬਣਦਾ।
ਚਾਹ ਦਾ ਕੱਪ ਨਹੀਂ
ਦੇਖੋ, ਅਸੀਂ ਤੁਹਾਨੂੰ ਤਾਂ ਕਹਿੰਦੇ ਨਹੀਂ।
ਉਹ ਵੈਸੇ ਨਹੀਂ ਗੱਲ ਨਹੀਂ ਗੱਲ ਕਰਦੇ ਜਿਹਨੇ ਕੋਲ ਉਹਨਾਂ ਨੂੰ।
ਸੋ ਜਿਹੜਾ ਇਹ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਆਪਾਂ ਦੇਖ ਸਕਦੇ ਹਾਂ, ਸ਼ਰੇਆਮ ਜਿਹੜਾ ਇਹ ਮੀਟ ਪਰੋਸਿਆ ਜਾ ਰਿਹਾ ਹੈ।
ਇਹ ਚਾਚੇ ਦਾ ਸਰਕਾਰ ਦੇ ਆਰਡਰਾਂ ਦੀ ਧੱਜੀਆਂ ਉਡਾਈਆਂ ਗਈਆਂ।
ਕਾਨੂੰਨ ਜਿਹੜਾ ਕਾਨੂੰਨ ਦੇ ਮੁਤਾਬਕ ਚਮਕੌਰ ਸਾਹਿਬ ਨੂੰ ਸ੍ਰੀ ਆਪਣੇ ਪਵਿੱਤਰ ਧਰਤੀ ਦਾ ਦਰਜਾ ਮਿਲਿਆ ਹੋਇਆ, ਪਰ ਨੋਟੀਫਿਕੇਸ਼ਨ ਵੀ ਇਹਦਾ ਹੋਇਆ ਹੋਇਆ ਕਿ ਤੁਸੀਂ ਚਮਕੌਰ ਸਾਹਿਬ ਦੀ ਧਰਤੀ ਤੇ
ਉਹਦੇ ਬਾਵਜੂਦ ਵੀ ਸਰਕਾਰ ਦੀ ਅੱਖਾਂ 'ਚ ਜਿਹੜਾ ਮਿੱਟੀ ਪਾ ਕੇ ਵੇਚਿਆ ਜਾ ਰਿਹਾ।
ਜਿਹੜਾ ਮੀਟ ਆ ਇੱਥੇ ਵੇਚ ਨਹੀਂ ਸਕਦਾ।
ਆ ਜਾਓ। ਹਾਂਜੀ, ਅਹ ਥਾਣੇਦਾਰ ਸਾਹਿਬ, ਤੁਸੀਂ ਆਏ ਹੋ ਮੌਕੇ ਤੇ, ਮੀਟ ਬਰਾਮਦ ਹੋ ਗਿਆ?
ਹਾਂਜੀ ਹਾਂਜੀ, ਆ ਹੈ ਕਿਲੋ, ਡੇਢ ਕਿਲੋ, ਦੋ ਕਿਲੋ ਹੋ ਸਕਦਾ।
ਜੀ।
ਹਾਂ, ਬਾਕੀ ਜਿੱਦਾਂ ਦੀ ਕੰਪਲੇਂਟ ਦਿੰਦੇ ਇਹ, ਆਪਾਂ ਕਾਰਵਾਈ ਕਰਨ ਤੇ ਆਵਾਂਗੇ।
ਕਰ ਵੀ ਤੇ ਠੀਕ ਹੈ, ਮੌਕੇ ਤੁਸੀਂ ਬਰਾਮਦ ਕਰ ਲਏ ਜੀ।
ਠੀਕ,
ਦੋ ਕਿਲੋ ਨਹੀਂ, ਲਗਭਗ ਦੋ ਕਿਲੋ ਦੇ ਨੇੜੇ ਤੇੜੇ ਮੀਟ ਹੈਗਾ।
ਹੋਰ ਵੀ ਪਿਆ।
ਹਾਂਜੀ ਹਾਂ, ਠੀਕ ਹੈ, ਜੋ ਜੋ ਵੀ ਹੈ ਬਰਾਮਦ ਹੋ ਗਿਆ ਜੀ। ਠੀਕ ਹੈ ਜੀ, ਲਓ ਜੀ। ਇਹ ਸਨ ਪੁਲਿਸ ਮੁਲਾਜ਼ਮ ਸਰਦਾਰ ਜਸਵਿੰਦਰ ਸਿੰਘ। ਮੌਕੇ ਤੇ ਆਈਓ ਪੁਲਿਸ ਵਿਭਾਗ ਦੀ ਟੀਮ ਪਹੁੰਚੀ ਹੋਈ ਨੇ, ਜਿਨ੍ਹਾਂ ਨੇ ਕਿਹਾ ਕਿ ਇਸ ਢਾਬੇ ਤੇ ਜੋ ਬਰਾਮਦ ਹੋ ਚੁੱਕਿਆ ਹੈ ਤੇ ਮੌਕੇ ਤੇ ਇੱਥੇ ਹੁਣ ਪੁਲਿਸ ਨੇ ਉਹਨੂੰ ਕਬਜ਼ੇ 'ਚ ਲੈ ਲਿਆ ਤੇ ਕੀ ਕਾਰਵਾਈ ਇਹਨਾਂ ਵੱਲੋਂ ਲਿਖਤੀ ਦਰਖਾਸਤ ਦਿੱਤੀ ਜਾਵੇਗੀ, ਤਾਂ ਉਸ ਦੀ ਤੁਸੀਂ ਕੌਣ ਦਰਖਾਸਤ ਕੀ ਦਰਖਾਸਤ ਦਓਗੇ ਤੁਸੀਂ ਜੀ?
ਮਾਨੇ ਮਾਜਰੇ ਰਸਤਾ ਹੈ ਉਹ ਇਹ
ਜਿਹੜੀ ਹੁਣ ਅਸੀਂ ਦੇਖੋ ਲੋਕਲ ਜੋ ਸਾਨੂੰ ਥਾਣਾ ਲੱਗਦਾ ਹੈ, ਉਹਦੇ ਵਿੱਚ ਜਾਵਾਂਗੇ ਅਸੀਂ ਆਪਣੀ ਦਰਖਾਸਤ ਲੈ ਕੇ।
ਰਸਤਾ ਇੱਥੇ ਆ ਕੇ ਖਤਮ ਹੋ ਜਾਂਦਾ ਤੇ ਉਹਦੇ ਬਾਅਦ ਇਧਰਲੀ ਸਾਈਡ ਜਿਹੜਾ ਇਹ ਆ,
ਜੋ ਵੀ ਨੋਟੀਫਿਕੇਸ਼ਨ ਦੇ ਵਿੱਚ ਜਾਰੀ ਅ, ਲਾਈਨਾਂ ਨੇ, ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਜਿਹੜੇ ਸਾਡੇ ਬਿਲਕੁਲ ਥਾਣੇ ਦੇ ਨਜ਼ਦੀਕ ਨੇ, ਮੈਨੇਜਰ ਸਾਹਿਬ ਨੂੰ ਵੀ ਅਸੀਂ ਅ, ਕਹਿ ਚੁੱਕੇ ਹਾਂ, ਕਾਲ ਕਰ ਚੁੱਕੇ ਹਾਂ
ਚਲੋ ਅਸੀਂ ਤੁਹਾਨੂੰ ਵੀ ਬੇਨਤੀ ਕਰਦੇ ਹਾਂ ਕਿ ਪੰਚਾਇਤ ਦੀ ਆਪਣੇ ਨਗਰ ਪੰਚਾਇਤ ਦੀ ਜਗ੍ਹਾ ਤਾਂ ਇਹਨਾਂ ਤੇ ਵੀ ਜਿਹੜਾ ਨਜਾਇਜ਼ ਕਬਜ਼ਾ ਕਰਿਆ ਹੋਇਆ, ਇਹਦਾ ਜ਼ਰੂਰੀ ਕਾਰਵਾਈ ਕਰੇ।
ਇਹ ਫੋਰੈਸਟ ਜਾਂ ਫੋਰੈਸਟ ਵਾਲਿਆਂ ਨੂੰ ਪਤਾ ਨਹੀਂ ਕਿਤੇ ਕੋਈ ਨਾ ਕੋਈ ਪਹਿਲਾਂ ਵੀ ਚਰਚਾ ਹੁੰਦੀ ਰਹਿੰਦੀ ਆ।
ਵੀ ਹਦੂਦ ਦੇ ਵਿੱਚ ਐਦਾਂ ਹੋ ਰਿਹਾ ਸੀ, ਲਾਈਵ ਜਿਹੜਾ ਅ, ਹੋ ਰਹੇ ਆ ਉੱਥੋਂ, ਉਹ ਵੀ ਪਹੁੰਚ ਰਹੇ ਨੇ ਗੁਰਦੁਆਰਾ ਸਾਹਿਬ ਤੇ ਬਾਕੀ ਸੰਗਤ ਵੀ ਗੁਰਦੁਆਰਾ ਸਾਹਿਬ ਪਹੁੰਚ ਰਹੀ ਹੈ।
ਇਹ ਪਤਾ ਨਹੀਂ ਕਿਉਂ ਫੋਰੈਸਟ ਵਾਲੇ ਕਬਜ਼ੇ ਕਰਦੇ ਆ, ਆਪ ਇਹ ਲਾਉਂਦੇ ਫਿਰਦੇ ਆ
ਠੀਕ ਹੈ। ਇਹਨਾਂ ਵੱਲੋਂ ਦੇਖ ਸਕਦੇ ਹੋ ਜੰਗਲਾਤ ਵਿਭਾਗ ਦੀ ਜਗ੍ਹਾ ਹੈ,
ਪੰਜਾਬ ਵਿਭਾਗ ਦੀ ਜਗ੍ਹਾ ਤੇ ਉਰੇ ਖਾਲੀ ਪਿਆ ਇਹ। ਹੁਣ ਇਹਦੀ ਕਿਆ ਮਜਬੂਰੀ ਆ ਉਹਨਾਂ ਦੀ ਕਿ ਉਰੇ ਜਿਹੜੇ ਪਲਾਂਟੇਸ਼ਨ ਨਹੀਂ ਕੀਤੀ ਜਾ ਰਹੀ, ਇਹ ਕੋਈ ਮਜਬੂਰੀ ਆ ਜਾਂ ਤਾਂ ਕੋਈ ਮਹੀਨਾ ਲੈਂਦੇ ਹੋਣਗੇ, ਹੋ ਸਕਦਾ ਕੋਈ ਮਹੀਨਾ ਲੈਂਦੇ ਹੋਣ, ਕਿਉਂਕਿ ਬਾਕੀ ਜਗ੍ਹਾ ਤੇ ਜਦੋਂ ਇਹ ਆਪਣੇ ਮੁਹਿੰਮ ਚਲਾਉਂਦੇ ਆ, ਹਰਿਆਵਲ ਮੁਹਿੰਮ ਚਲਾਉਂਦੇ ਆ, ਹੋਰ ਚਲਾਉਂਦੇ ਆ, ਉੱਥੇ ਤਾਂ ਬੂਟੇ ਲੱਗ ਜਾਂਦੇ ਆ, ਪਰ ਇਹਨਾਂ ਨੂੰ ਨਰਸਰੀ ਦੇ ਕੁਝ ਕੁ ਮੀਟਰ ਦੂਰ ਇਹਨੂੰ ਖਾਲੀ ਜਗ੍ਹਾ ਪਈ ਨਹੀਂ ਦਿਖਦੀ। ਉਰੇ ਹੀ ਨਹੀਂ ਹੈਗੇ, ਹੋਰ ਵੀ ਢਾਬੇ ਆ, ਉਹਨਾਂ ਦੇ ਸਾਹਮਣੇ ਵੀ ਇੱਕਣੇ ਹੀ ਜਗ੍ਹਾ ਨਜਾਇਜ਼ ਕਬਜ਼ੇ ਹੋਏ ਵੇ ਆ।
ਨਜਾਇਜ਼ ਕਬਜ਼ੇ ਆ, ਉਹ ਸਾਰੀ ਹੋ ਰਹੀ ਹੈ ਢਾਬਿਆਂ ਦੇ ਆਸ-ਪਾਸ,
ਜਾਂ ਤਾਂ ਫਿਰ ਇਹ ਕੰਮ ਕੀਤਾ ਜਾਵੇ ਕਿ ਹਰੇਕ ਕਿਸੇ ਨੂੰ ਛੋਟ ਦਿੱਤੀ ਜਾਵੇ ਰੋਪੜ ਤੱਕ, ਇੱਧਰ ਨੀਲੋ ਤੱਕ ਜਾਂ ਜਿੱਥੇ ਤੱਕ ਨਹਿਰ ਜਾਂਦੀ ਆ, ਕਮਰਸ਼ੀਅਲ ਪਲਾਟ ਕੱਟ ਲੈਣ ਸਾਰੇ ਲੋਕ, ਕਿਉਂਕਿ ਉਹਨਾਂ ਦੀ ਵੀ ਕੀਮਤੀ ਜਗ੍ਹਾ, ਉਹ ਵੀ ਪੰਪ ਲਾ ਸਕਦੇ ਆ, ਕੁਛ ਕਰ ਸਕਦੇ ਆ। ਇੱਥੇ ਤਾਂ ਕੋਈ ਰਸਤਾ ਨਹੀਂ ਹੈਗਾ, ਪਰ ਤੁਸੀਂ ਦੇਖ ਸਕਦੇ ਆ ਪੁਰਾਣੇ ਦਰਖਤ ਪਏ ਆ, ਇਹ ਵੀ ਹੌਲੀ ਹੌਲੀ ਸੁੱਕਣ ਦੇ ਕਗਾਰ ਤੇ ਆ।
ਇਹ ਵੀ ਇਹ ਵੀ ਆ ਦੇਖ ਲਓ, ਦਿਖਾ ਕੇ ਦੇਖ ਲਓ।
ਨੂਣ ਪਾਉਂਦੇ ਇਹ ਚ ਤੇਜ਼ਾਬ ਵਗੈਰਾ।
ਇਹ ਇਹ ਵੀ ਸੁੱਕਣ ਦੀ ਕਗਾਰ ਤੇ ਆ ਕਿ ਇਹਨੂੰ ਜਾਂ ਤਾਂ ਕਿਸੇ ਤਰੀਕੇ ਦਾ ਕੋਈ ਕੈਮੀਕਲ ਦਾ ਸੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਹਾਂ ਬਿਲਕੁਲ, ਇਹ ਸੁਕਾਉਣ ਦੀ ਉਹ ਕੋਸ਼ਿਸ਼ ਕੀਤੀ ਜਾ ਰਹੀ ਆ।
ਉੱਪਰ ਲਾਈਟਾਂ ਲਾਈਆਂ ਹੋਈਆਂ ਉਹਨਾਂ ਨੇ ਆਪਣੀ।
ਉੱਪਰ ਇਹਨਾਂ ਨੇ ਆਹ ਇਹਨਾਂ ਨੇ ਆਪਣੀਆਂ ਲਾਈਟਾਂ ਲਾਈਆਂ ਹੋਈਆਂ, ਲਾਈਟਾਂ ਦਾ ਪ੍ਰਬੰਧ ਤਾਰਾਂ ਲਾ ਕੇ ਇਹਨਾਂ ਨੂੰ ਸੁਕਾਉਣ ਦਾ ਕੰਮ ਕਰਿਆ ਜਾ ਰਿਹਾ ਬੂਟਿਆਂ ਨੂੰ।
ਲਾਈਵ ਤਸਵੀਰਾਂ ਦੇਖ ਸਕਦੇ ਹੋ, ਮੌਕੇ ਤੇ ਪਹੁੰਚੇ ਨੌਜਵਾਨਾਂ ਵੱਲੋਂ ਇੱਥੇ ਚੱਲਦੇ ਢਾਬੇ ਤੇ ਮੀਟ ਬਰਾਮਦ ਕਰਕੇ ਕਾਰਵਾਈ ਦੀ ਮੰਗ ਕੀਤੀ ਹੈ। Daily news ਸ਼੍ਰੀ ਚਮਕੌਰ ਸਾਹਿਬ ਤੋਂ ਇਕਬਾਲ।